ਮੈਨੂੰ ਤਾਂ ਐ ਸੀ ਭੂਆ ਕਿਤੇ ਵਿਚਾਰੀ ਇਹ ਨਾ ਸੋਚੀ ਜਾਵੇ ਹੈ ਵੀ ਮੇਰੇ ਭਾਈ ਨਹੀਂ ਹੈਗਾ ਕੋਈ, ਵੀ ਮੇਰੇ ਬੰਨੀ ਕੋਈ ਆਉਂਦਾ ਨਹੀਂ।
ਇਹ ਤਾਂ ਪੁੱਤ ਤੂੰ ਬਾਹਲਾ ਹੀ ਚੰਗਾ ਕੀਤਾ।
ਹਾਂ।
ਮੇਰੀ ਗੱਲ ਸੁਣ ਪੁੱਤ, ਹੋਰ ਕਿਸੇ ਨੂੰ ਕੁਛ ਦੇ ਨਾ ਦੇ, ਮੈਂ ਤੈਨੂੰ ਕਹਿੰਦੀ ਹਾਂ, ਚਾਹੇ ਮੈਨੂੰ ਵੀ ਇੱਕ ਰੁਪਏ ਦੀ ਚੀਜ਼ ਨਾ ਦੇ, ਇਹਨੂੰ ਨਾ ਪੁੱਤ ਭੁੱਲੀ ਜ਼ਿੰਦਗੀ ਭਰ, ਮੈਂ ਤੈਨੂੰ ਦੱਸਾਂ।
ਨਾ ਨਾ ਭੂਆ, ਇਹਨੂੰ ਕਿੱਥੇ ਭੁੱਲਦਾ ਮੈਂ?
ਕਿਉਂਕਿ ਹੁਣ ਇਹਦੇ ਤਾਂ ਕੋਈ ਨਹੀਂ ਹੈਗਾ, ਤੁਸੀਂ ਹੋ ਇਹਦੇ।
ਫਿਰ ਕਿਉਂ ਗਿਆ ਜੇ ਮੇਰੇ ਚਾਚੇ ਦੀ ਕੁੜੀ ਆ।
ਤਾਂ ਹੀ ਤਾਂ ਕਹਿੰਦੇ ਆ ਵੀ ਤੁਹਾਡੇ
ਮੈਂ ਤਾਂ ਸਾਕਿਆਂ ਨਾਲੋਂ ਵੱਧ ਕੇ ਤੈਨੂੰ ਪਤਾ ਭੂਆ ਮੰਨਦਾ।
ਤੁਹਾਡੇ ਸਿਰ ਤੇ ਹੀ ਆ ਪੁੱਤ ਇਹ ਸਭ ਕੁਛ, ਮੈਂ ਤੈਨੂੰ ਦੱਸਾਂ।
ਤਾਂ ਹੀ ਤਾਂ ਸਭ ਤੋਂ ਪਹਿਲਾਂ ਇਹਦੇ ਘਰੇ ਆਉਣਾ ਹੈਂ ਵੀ ਇਹਦੇ ਮਨ 'ਚ ਨਾ ਜਾਵੜੇ ਵੀ ਹਾਂ ਉਧਰ ਆਪਦੀ ਸਕੀ ਕੋਲੇ ਚਲਿਆ ਜਾਂਦਾ।
ਹਾਂ, ਤਾਂ ਹੀ ਤਾਂ ਕਹਿੰਦੀ ਆ।
ਪਰ ਮੈਂ ਉਹਦੇ ਕੋਲ ਤਾਂ ਹੁਣ ਜਾਣਾ ਨਹੀਂ, ਮੈਂ ਤਾਂ ਪੈਰ ਪਾਉਣਾ ਨਹੀਂ ਉੱਥੇ।
ਕੋਈ ਪੁੱਤ
ਜਿਹੜੀਆਂ ਉਹ ਗੱਲਾਂ ਬੋਲੀ ਆ ਮੇਰੇ ਦਿਲ ਦਿਮਾਗ 'ਚ ਬੜੀਆਂ ਵੀਆਂ, ਮੇਰੇ ਤੋਂ ਨਹੀਂ ਹੁਣ ਨਿਕਲਦੀਆਂ ਉਹ।
ਇੰਨਾ ਵੀ ਟੁੱਟ ਕੇ ਨਹੀਂ ਬਹਿੰਦੇ ਹੁੰਦੇ, ਤੂੰ ਜਾ ਆ ਪੁੱਤ ਬਣ ਕੇ, ਕਾਹਨੂੰ ਉਹ ਕਰਦਾ ਹੈ?
ਹਾਂ ਹਾਂ
ਨਾਲੇ ਤੇਰੇ ਘਰੇ ਗਈ ਨੂੰ ਤੇਰੀ ਮਾਂ ਲੜੂਗੀ ਵੀ ਇੱਕ ਥਾਂ ਵੀ ਦੋ ਪੀਪੇ ਦੇ ਕੇ ਆ ਗਿਆ।
ਬਾ ਕੋਈ ਨਹੀਂ ਭੂਆ, ਬਾ ਮੈਂ ਤਾਂ ਚਾਹ ਮੈਂ ਨਹੀਂ ਰਾਤ ਦਾ ਉਹਨੂੰ ਕੋਈ ਨਹੀਂ ਉਹ ਬਸ। ਓ ਕੁੜੀਏ, ਇਹ ਸੁੱਖ, ਓਏ ਆ ਜਾ, ਰਹਿਣ ਦੇ ਆਪਣੇ, ਚਾਹ ਤੂੰ ਨਾ ਬਣਾਈ, ਮੈਂ ਨਹੀਂ ਚਾਹ ਪੀਣੀ, ਅਗਲਾ ਗਰਮੀ ਬਹੁਤ ਆ।
ਹਾਂਜੀ ਵੀਰੇ।
ਤੂੰ।